ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਖਾਂ ਵਾਸਤੇ ਬਹੁਤ ਵੱਡੀਆਂ ਵੱਡੀਆਂ ਖਬਰਾਂ ਅੱਜ ਨਿਕਲ ਕੇ ਸਾਹਮਣੇ ਆਈਆਂ ਨੇ। ਕੁਝ ਤਾਂ ਸਿੱਖਾਂ ਵਾਸਤੇ ਖੁਸ਼ਖਬਰੀਆਂ ਨੇ। ਡੋਨਲਡ ਟਰੰਪ ਨੇ ਜੋ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਹੈ, ਉਸ ਨੂੰ ਰੈਫਰੈਂਡਮ ਦੀ VOTING ਕਰਾਉਣ ਵਾਸਤੇ ਵਾਸ਼ਿੰਗਟਨ ਡੀਸੀ ਦੇ ਵਿੱਚ ਪਰਮਿਸ਼ਨ ਦੇ ਦਿੱਤੀ ਹੈ। ਲਾਸ ਐਂਜਲਸ ਦੇ ਵਿੱਚ ਵੀ VOTING ਹੋਈ, ਇਸ ਦੀ ਵੀ ਡਿਟੇਲ ਤੁਹਾਨੂੰ ਦੱਸਦੇ ਹਾਂ। ਦੂਜੀ ਖਬਰ ਆਉਂਦੀ ਹੈ ਅਮਰੀਕਾ ਦੇ Newyork ਤੋਂ। Newyork ਦੇ ਵਿੱਚ ਦੋਸਤੋ ਇੱਕ ਸਾਲ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦਾ ਬਿੱਲ ਪੇਸ਼ ਕੀਤਾ ਗਿਆ ਸੀ। ਇਸ ਬਿੱਲ ਨੂੰ ਹੁਣ ਮਨਜ਼ੂਰੀ ਮਿਲ ਗਈ ਹੈ। ਉਹਦੇ ਸੀਨੇਟ ਮੈਂਬਰ ਨੇ ਕੀ ਕੀ ਗੱਲਾਂ ਆਖੀਆਂ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਦੇ ਹਾਂ। ਦੋਸਤੋ, ਇਸ ਤੋਂ ਇਲਾਵਾ ਤੀਸਰੀ ਅਪਡੇਟ ਆਉਂਦੀ ਹੈ ਸਾਡੀ ਵਾਸ਼ਿੰਗਟਨ ਡੀਸੀ ਤੋਂ। ਵਾਸ਼ਿੰਗਟਨ ਡੀਸੀ ਜੋ ਕਿ ਡੋਨਲਡ ਟਰੰਪ ਦਾ ਜੱਦੀ ਪਿੰਡ ਹੈ, ਵਾਸ਼ਿੰਗਟਨ ਡੀਸੀ ਦੇ ਰਹਿਣ ਵਾਲੇ ਨੇ ਡੋਨਲਡ ਟਰੰਪ, ਔਰ ਉਹਨਾਂ ਦੇ ਇਲਾਕੇ ਦੇ ਵਿੱਚ ਹੁਣ ਰੈਫਰੈਂਡਮ ਦੀ VOTING ਹੋਣ ਵਾਲੀ ਹੈ ਔਰ ਇਸ ਦੇ ਉੱਤੇ ਵੀ ਨਵੀਂ ਅਪਡੇਟ ਆਈ ਹੈ। ਇਸ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕੇਸ ਦੇ ਵਿੱਚ ਅਪਡੇਟ, ਕਰਨਲ ਬਾਠ ਦੇ ਮਾਮਲੇ ਦੇ ਵਿੱਚ ਅਪਡੇਟ, ਭਾਈ ਨਰੈਣ ਸਿੰਘ ਚੌੜਾ ਜੀ ਦੇ ਅਪਡੇਟ ਔਰ ਜਗਤਾਰ ਸਿੰਘ ਤਾਰਾ ਮਾਮਲੇ ਦੇ ਵਿੱਚ ਵੀ ਨਵੀਂ ਅਪਡੇਟ ਆਈ ਹੈ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਵੀਡੀਓ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ, ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਪਿਛਲੇ ਵੀਡੀਓ ਨੂੰ ਤੁਸੀਂ ਜਿੰਨਾ ਪ੍ਰੇਮ ਦਿੱਤਾ ਓਨਾ ਹੀ ਪ੍ਰੇਮ ਇਸ ਵੀਡੀਓ ਨੂੰ ਵੀ ਜ਼ਰੂਰ ਦਿਓ। ਦੋਸਤੋ, ਸਾਰਿਆਂ ਤੋਂ ਪਹਿਲਾਂ ਆਪਾਂ ਖਬਰ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸੱਤ ਸਾਥੀਆਂ ਨੂੰ ਕੱਲ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਸੱਤੇ ਸਾਥੀਆਂ ਨੂੰ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜਿਆ ਗਿਆ ਸੀਗਾ। ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਕੱਲ ਖਤਮ ਹੋਇਆ ਸੀ। ਹੁਣ ਪੁਲਿਸ ਨੇ ਫਿਰ ਤੋਂ ਸੱਤ ਤਿੰਨ ਦਿਨਾਂ ਦਾ ਹੀ ਜੋ ਪੁਲਿਸ ਰਿਮਾਂਡ ਹੈ ਫਿਰ ਤੋਂ ਲੈ ਲਿਆ ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜਿਹੜੇ ਸੱਤੇ ਸਾਥੀ ਸੀ, ਇਹਨਾਂ ਨੂੰ ਫਿਰ ਤੋਂ ਜੇਲ੍ਹ ਦੇ ਵਿੱਚ ਵਾਪਸ ਭੇਜ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਦੋਸਤੋ ਦੂਸਰੀ ਅਪਡੇਟ ਦੀ ਗੱਲ ਕਰਦੇ ਹਾਂ। ਦੂਸਰੀ ਅਪਡੇਟ ਆਉਂਦੀ ਹੈ ਭਾਈ ਜਗਤਾਰ ਸਿੰਘ ਤਾਰਾ ਨੂੰ ਲੈ ਕੇ। ਸਾਲ ਦੋ ਹਜ਼ਾਰ ਨੌ ਦੇ ਵਿੱਚ ਪਟਿਆਲਾ ਦੇ ਵਿੱਚ ਆਰਐਸਐਸ ਦੇ ਇੱਕ ਵਰਕਰ ਦਾ ਭਾਈ ਜਗਤਾਰ ਸਿੰਘ ਤਾਰਾ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ, ਸਾਲ ਦੋ ਹਜ਼ਾਰ ਨੌ ਜਾਂ ਉਸ ਤੋਂ ਪਹਿਲਾਂ। ਤਾਂ ਪਿਛਲੇ ਤਕਰੀਬਨ ਪੰਦਰਾਂ ਵੀਹ ਸਾਲਾਂ ਤੋਂ ਜਿਹੜੇ ਭਾਈ ਜਗਤਾਰ ਸਿੰਘ ਤਾਰਾ ਸੀ, ਇਹ ਜੇਲ੍ਹ ਦੇ ਵਿੱਚ ਬੰਦ ਸੀਗੇ ਔਰ ਇਹਨਾਂ ਦਾ ਕੇਸ ਚੱਲਦਾ ਪਿਆ ਸੀ। ਹੁਣ ਇਸੇ ਕੇਸ ਦੇ ਵਿੱਚ ਕੱਲ ਪਟਿਆਲਾ ਕੋਰਟ ਨੇ ਫੈਸਲਾ ਸੁਣਾ ਦਿੱਤਾ ਔਰ ਉਹਨਾਂ ਨੇ ਭਾਈ ਜਗਤਾਰ ਸਿੰਘ ਤਾਰਾ ਨੂੰ ਉਸ ਕੇਸ ਦੇ ਵਿੱਚ ਬਰੀ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਬੂਤਾਂ ਦੀ ਘਾਟ ਹੋਣ ਕਰਕੇ ਭਾਈ ਜਗਤਾਰ ਸਿੰਘ ਤਾਰਾ ਨੂੰ ਇੱਥੇ ਬਰੀ ਕੀਤਾ ਜਾਂਦਾ ਹੈ ਇਸ ਕੇਸ ਦੇ ਵਿੱਚੋਂ। ਤੀਸਰੀ ਖਬਰ ਆਉਂਦੀ ਹੈ ਭਾਈ ਨਰੈਣ ਸਿੰਘ ਚੌੜਾ ਨੂੰ ਲੈ ਕੇ। ਵੈਸੇ ਤਾਂ ਭਾਈ ਨਰੈਣ ਸਿੰਘ ਚੌੜਾ ਨੇ ਸੁਖਬੀਰ ਬਾਦਲ ਦੇ ਉੱਤੇ ਗੋਲੀ ਚਲਾਈ ਸੀ ਔਰ ਉਹਨਾਂ ਨੇ ਜੋ ਗੋਲੀ ਚਲਾਈ ਸੀ, ਉਹਨਾਂ ਨੇ ਇਸੇ ਰੋਸ ਦੇ ਵਿੱਚ ਚਲਾਈ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਸੁਖਬੀਰ ਬਾਦਲ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਜੋ ਸਜ਼ਾ ਦਿੱਤੀ ਗਈ, ਇਹ ਕੇਵਲ ਨਾ ਮਾਤਰ ਸਜ਼ਾ ਹੈ। ਨਰੈਣ ਸਿੰਘ ਚੌੜਾ ਨੂੰ ਹੁਣ ਅਦਾਲਤ ਵੱਲੋਂ ਜ਼ਮਾਨਤ ਮਿਲ ਚੁੱਕੀ ਹੈ। ਹੁਣ ਇਸ ਤੋਂ ਅਗਲੀ ਅਪਡੇਟ ਦੋਸਤੋ ਆਉਂਦੀ ਹੈ ਕਰਨਲ ਬਾਠ ਮਾਮਲੇ ਦੇ ਵਿੱਚ। ਕਰਨਲ ਬਾਠ ਮਾਮਲੇ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਇਹ ਜਿਹੜਾ ਕੇਸ ਹੈ ਦੇਸ਼ ਦੁਨੀਆ ਤੱਕ ਛਾਇਆ ਹੋਇਆ ਹੈ। ਕਿਸ ਪ੍ਰਕਾਰ ਦੇ ਨਾਲ? ਕਿਉਂਕਿ ਇੱਥੇ ਪੰਜਾਬ ਪੁਲਿਸ ਨੇ ਇਸ ਮਸਲੇ ਦੇ ਵਿੱਚ ਐਫ ਆਈ ਆਰ ਰਜਿਸਟਰ ਕਰਨ ਦੇ ਵਿੱਚ ਬਹੁਤ ਦੇਰੀ ਕੀਤੀ। ਤਕਰੀਬਨ ਤਿੰਨ ਦਿਨਾਂ ਬਾਅਦ ਇਸ ਮਸਲੇ ਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਗਈ। ਸੇਮ ਇਹੀ ਮਸਲਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕੇਸ ਦੇ ਨਾਲ ਵੀ ਜੁੜਦਾ ਹੈ, ਕਿਉਂਕਿ ਉੱਥੇ ਵੀ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ, ਉਹ ਦੋ ਦਿਨਾਂ ਦੇ ਬਾਅਦ ਐਫ ਆਈ ਆਰ ਦਰਜ ਕੀਤੀ ਗਈ ਸੀ। ਸੋ ਹੁਣ ਇਸੇ ਮਸਲੇ ਦੇ ਵਿੱਚ ਭਾਈ ਕਰਨਲ ਬਾਠ ਵਾਲੇ ਮਸਲੇ ਦੇ ਵਿੱਚ ਵਾਪਸ ਗੱਲ ਕਰਦੇ ਹਾਂ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸਖਤ ਚੇਤਾਵਨੀ ਦਿੱਤੀ ਹੈ ਅਤੇ ਉਹਨਾਂ ਨੂੰ ਖਰੀ ਖਰੀ ਸੁਣਾਈ ਹੈ।
ਕਿ ਤਿੰਨ ਦਿਨਾਂ ਦੀ ਦੇਰੀ ਕਿਉਂ ਕੀਤੀ ਗਈ, ਇਸ ਚੀਜ਼ ਦੀ ਜਾਂਚ ਕਰਕੇ ਸਾਨੂੰ ਦੱਸੋ ਔਰ ਪੁਲਿਸ ਅਫਸਰਾਂ ਨੇ ਤਿੰਨ ਦਿਨ ਐਫ ਆਈ ਆਰ ਕਿਉਂ ਦਰਜ ਨਹੀਂ ਕੀਤੀ। ਤੋ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅਤੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਕਿਸ ਪ੍ਰਕਾਰ ਦੇ ਨਾਲ ਕੋਝੀ ਸਾਜ਼ਿਸ਼ ਰਚੀ ਗਈ ਸੀ, ਤਾਂ ਇਸ ਦੇ ਉੱਤੇ ਮੈਂ ਔਰ ਦੀਪਕ ਫੌਜੀ ਵੀਰ ਨੇ ਇੱਕ ਨਿੱਕਾ ਜਿਹਾ ਲਾਈਵ ਸੈਸ਼ਨ ਕੀਤਾ ਹੈ ਦਸ ਤੋਂ ਪੰਦਰਾਂ ਮਿੰਟ ਦਾ, ਔਰ ਸਾਡੇ ਦੂਸਰੇ ਹਿੰਦੀ ਵਾਲੇ ਚੈਨਲ ਦੇ ਉੱਤੇ ਹੈ। ਤੁਸੀਂ ਜਾ ਕੇ ਉਸ ਲਾਈਵ ਨੂੰ ਦੇਖ ਸਕਦੇ ਜੇ। ਉਸ ਲਾਈਵ ਦਾ ਲਿੰਕ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ ਜਾਂ ਉੱਪਰ I card button ਦੇ ਵਿੱਚ ਵੀ ਤੁਹਾਨੂੰ ਮਿਲ ਜੂਗਾ, ਉੱਥੋਂ ਜਾ ਕੇ ਤੁਸੀਂ ਜ਼ਰੂਰ ਦੇਖ ਲਿਓ। ਦੋਸਤੋ, ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ Newyork ਸੀਨੇਟਰ ਦਾ ਉਹ ਵੀਡੀਓ ਦਿਖਾਉਂਦੇ ਹਾਂ, ਜਿੱਥੇ Newyork ਪਾਰਲੀਮੈਂਟ ਦੇ ਵਿੱਚ ਜੋ ਸੀਨੇਟਰ ਨੇ ਉਹਨਾਂ ਨੇ ਬੋਲਦੇ ਹੋਏ ਇਹ ਦੱਸਿਆ ਕਿ ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਹੋਇਆ ਸੀਗਾ, ਜੈਨੋਸਾਈਡ ਕੀਤਾ ਗਿਆ ਸੀਗਾ, ਇੱਕ ਬਰੂਟਲੀ ਤਰੀਕੇ ਦੇ ਨਾਲ, ਬੜੇ ਹੀ ਬੁਰੇ ਤਰੀਕੇ ਦੇ ਨਾਲ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਤਾਂ ਉਸ ਦਾ ਜਿਹੜਾ ਮੋਸ਼ਨ ਸੀਗਾ ਸਾਲ ਉੱਨੀ ਸੌ ਚੁਰਾਸੀ ਦਾ ਬਿੱਲ, ਉਹ Newyork ਦੀ ਸੀਨੇਟ ਨੇ ਪਾਸ ਕਰ ਦਿੱਤਾ ਹੈ। ਸੀਨੇਟ ਮੈਂਬਰਾਂ ਨੇ ਇਸ ਬਿੱਲ ਨੂੰ ਪਾਸ ਕਰ ਦਿੱਤਾ। ਇਸ ਦਾ ਇੱਕ ਵੀਡੀਓ ਵੀ ਹੈ। ਇਸ ਵੀਡੀਓ ਦੇ ਵਿੱਚ ਕੀ ਕੁਝ ਬੋਲਿਆ ਜਾਂਦਾ, ਇੱਥੇ ਸੁਣੋ ਜਰਾ।
President, I proudly rise today representing my neighbors who are here today for a historic Sikh Day of Action organized by the New York City Sikh Council, hosting over a hundred Sikh brothers and sisters, many of whom are present in today's gallery. With today's resolution, the New York State Senate is making history. We recognize the many contributions of the Sikh community to our state and nation, acknowledging the painful history that has shaped their resilience and strength. In nineteen eighty-four, after the assassination of Indian Prime Minister Indira Gandhi, state-sanctioned violence was unleashed upon the Sikh community in India. Over the next several days, tens of thousands of Sikhs were brutally murdered. Women were assaulted and raped. Men were burned alive. Families were torn apart, and entire neighborhoods were set on fire. Sikh homes, businesses, and gurdwaras, their sacred places of worship, were also destroyed. It was not a random act of violence, and while the federal government doesn't yet recognize it as such, it was a genocide. It was organized, it was deliberate, and it was carried out with the complicity of government officials, a coordinated effort to silence, oppress, and terrorize the Sikh people.
And nearly forty years later, survivors and human rights activists and organizations are still fighting for justice. Today, Sikhs still face persecution, not only in India, but across the world, including right here in the United States, where even after nine eleven, the surveillance of the Muslim community was used as an excuse to scapegoat the Sikh community. This persecution continues through the ongoing scourge of transnational repression. To the survivors who are here with us today and the families who have lived through this unimaginable pain, we want you to know that you are seen and heard, and that we stand with you. Your fight for justice is our fight as well. Here in New York, we stand for justice and against religious persecution, and with the Sikh community in their pursuit of truth. Today is not just about remembrance, it's about action. It's about ensuring that voices are heard, that stories of survivors are told, and that no government anywhere in the world is allowed to commit such atrocities without consequences. Passing this resolution is a strong statement. It says that New York is a state built on diversity, inclusion, and justice, stands with the victims of the nineteen eighty-four genocide, and it says that New York recognizes the pain and the suffering of the Sikh community, and it says that we will not allow history to be rewritten or erased. You are not alone, and your fight for justice is our fight.
ਇਹ ਬੀਬੀ ਇੱਥੇ ਸਾਫ਼-ਸਾਫ਼ ਕਹਿ ਗਈ ਕਿ ਤੁਸੀਂ ਇਕੱਲੇ ਨਹੀਂ ਹੋ ਸਿੱਖੋ, ਤੁਹਾਡੀ ਜਿਹੜੀ ਇਨਸਾਫ ਦੀ ਲੜਾਈ ਹੈ ਉਹ ਸਾਡੀ ਵੀ ਲੜਾਈ ਹੈ। Newyork ਦੇ ਵਿੱਚ ਅਸੀਂ ਇਸ ਬਿੱਲ ਨੂੰ ਪਾਸ ਕਰਦੇ ਹਾਂ। ਦੀ ਖਬਰ ਦੀ ਗੱਲ ਕਰਦੇ ਹਾਂ ਜੋ ਅਮਰੀਕਾ ਦੇ ਵਿੱਚ ਪਿਛਲੇ ਦਿਨੋਂ ਲਾਸ ਐਂਜਲਸ ਦੇ ਵਿੱਚ ਰੈਫਰੈਂਡਮ ਦੀ VOTING ਹੋਈ ਸੀਗੀ। ਮੈਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਦੱਸਿਆ ਸੀਗਾ, ਡੋਨਲਡ ਟਰੰਪ ਨੇ ਗੁਰਪਤਵੰਤ ਸਿੰਘ ਪੰਨੂ ਖਾਲਿਸਤਾਨੀ ਸਮਰਥਕ ਜਿਹੜਾ ਵਾ, ਜਿਸ ਨੂੰ ਭਾਰਤ ਸਰਕਾਰ ਨੇ ਖਾਲਿਸਤਾਨੀ ਅੱਤਵਾਦੀ ਆਖਿਆ ਹੋਇਆ, ਇਸ ਬੰਦੇ ਨੂੰ ਪਰਮਿਸ਼ਨ ਦਿੱਤੀ ਸੀ ਡੋਨਲਡ ਟਰੰਪ ਨੇ ਉੱਥੇ VOTING ਕਰਵਾਉਣ ਦੀ ਲਾਸ ਐਂਜਲਸ ਦੇ ਵਿੱਚ। ਔਰ ਲਾਸ ਐਂਜਲਸ ਦੇ ਵਿੱਚ ਦੋਸਤੋ ਪਿਛਲੇ ਦਿਨੋਂ ਅਠੱਤੀ ਹਜ਼ਾਰ ਸਿੱਖਾਂ ਨੇ ਜਾ ਕੇ ਜਿਹੜਾ ਖਾਲਿਸਤਾਨ ਰੈਫਰੈਂਡਮ ਹੋਇਆ ਸੀ ਉਸ ਦੇ ਵਿੱਚ ਇਹਨਾਂ ਨੇ ਵੋਟ ਪਾਈ ਸੀਗੀ। ਹੁਣ ਡੋਨਲਡ ਟਰੰਪ ਦਾ ਜਿਹੜਾ ਜੱਦੀ ਪਿੰਡ ਆ, ਜਿਸ ਨੂੰ ਉਸ ਦਾ ਗ੍ਰਹਿ ਕਿਹਾ ਜਾਂਦਾ ਹੈ, ਭਾਰਤੀ ਮੀਡੀਆ ਉਸ ਨੂੰ ਉਸ ਦਾ ਗ੍ਰਹਿ ਘਰ ਕਹਿੰਦੀ ਹੈ, ਵਾਸ਼ਿੰਗਟਨ ਡੀਸੀ। ਹੁਣ ਵਾਸ਼ਿੰਗਟਨ ਡੀਸੀ ਦੇ ਵਿੱਚ ਡੋਨਲਡ ਟਰੰਪ ਤੋਂ ਪਰਮਿਸ਼ਨ ਮੰਗੀ ਗਈ ਖਾਲਿਸਤਾਨ ਦੀ VOTING ਨੂੰ ਲੈ ਕੇ, ਔਰ ਇਸ ਤੋਂ ਬਾਅਦ ਡੋਨਲਡ ਟਰੰਪ ਪ੍ਰਸ਼ਾਸਨ ਨੇ ਗੁਰਪਤਵੰਤ ਪੰਨੂ ਖਾਲਿਸਤਾਨੀ ਸਮਰਥਕ, ਭਾਰਤ ਸਰਕਾਰ ਜਿਸ ਨੂੰ ਅੱਤਵਾਦੀ ਆਖਦੀ ਹੈ, ਅਮਰੀਕਾ ਦੀ ਨਜ਼ਰ ਦੇ ਵਿੱਚ ਉਹ ਉਹਨਾਂ ਦਾ ਨਾਗਰਿਕ ਹੈ, ਪਰ ਭਾਰਤ ਸਰਕਾਰ ਵਾਸਤੇ ਇਹ ਬੰਦਾ ਅੱਤਵਾਦੀ ਖਾਲਿਸਤਾਨੀ ਸਮਰਥਕ ਹੈ। ਇਸ ਬੰਦੇ ਨੂੰ ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਫੇਰ ਤੋਂ VOTING ਕਰਾਉਣ ਦੀ ਖਾਲਿਸਤਾਨੀ ਰੈਫਰੈਂਡਮ ਦੀ VOTING ਕਰਾਉਣ ਦੀ ਪਰਮਿਸ਼ਨ ਦੇ ਦਿੱਤੀ ਹੈ। ਇਸ ਦੀ ਦੋਸਤੋ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਇਹ ਖਬਰ ਤੁਸੀਂ ਇੱਧਰ ਦੇਖ ਸਕਦੇ ਜੀ। ਇਸੇ ਖਬਰ ਦੇ ਵਿੱਚੋਂ ਸਾਰੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਮੈਂ ਪੇਸ਼ ਕੀਤੀ। ਇਸ ਦੇ ਵਿੱਚ ਸਪੈਸ਼ਲ ਲਿਖਿਆ ਹੋਇਆ ਕਿ ਟਰੰਪ ਦੇ ਐਡਮਿਨਿਸਟ੍ਰੇਸ਼ਨ ਸਟਾਫ ਨੇ ਗੁਰਪਤਵੰਤ ਪੰਨੂ ਨੂੰ ਪਰਮਿਸ਼ਨ ਦਿੱਤੀ ਸੀ। ਹੁਣ ਕਿਵੇਂ ਕਹਿ ਦੋਗੇ ਤੁਸੀਂ ਕਿ ਡੋਨਲਡ ਟਰੰਪ ਗੁਰਪਤਵੰਤ ਪੰਨੂ ਨੂੰ ਸਪੋਰਟ ਨਹੀਂ ਕਰਦਾ? ਹੁਣ ਇਹ ਤਾਂ ਸਾਰਾ ਪਾਸਾ ਹੀ ਪਲਟ ਗਿਆ ਅਮਰੀਕਾ ਦੇ ਵਿੱਚ ਜਾ ਕੇ। ਹੁਣ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕੀ ਨਵੀਂ ਅਪਡੇਟ ਆਉਂਦੀ ਹੈ। ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਕਿੱਦਾਂ ਦੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਕੋਈ ਨਵੀਂ ਅਪਡੇਟ, ਨਵੀਂ ਜਾਣਕਾਰੀ ਆਊਗੀ ਤਾਂ ਨਵੇਂ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਜਰੂਰ ਕੀਤੀ ਜਾਊਗੀ। ਨਿੱਕਾ ਜਿਹਾ ਸੁਪਰ thanks donate ਕਰਕੇ ਇਸ ਚੈਨਲ ਨੂੰ ਸਪੋਰਟ ਕਰ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।